ਆ ਜੀ ਰਾਵਣ ਦਾ ਫੇਸ, ਇਹਨੂੰ ਕਲਰ ਕੁਲਰ ਅਜੇ ਹੋਣਾ ਦੋ ਤਿੰਨ ਦਿਨਾਂ ਬਾਅਦ ਤਿਆਰੀ ਹੋਣ ਦੀ। ਆ ਵੇਖੋ ਕਿੱਡਾ ਤਗੜਾ ਸਿਰ ਆ, ਇੱਥੋਂ ਲੈ ਕੇ ਤੇ ਆ ਫੇਸ ਆ ਕੁੰਭਕਰਨ, ਮੇਘਨਾਥ ਤੇ ਰਾਵਣ। ਤੇ ਕਲਰ ਕਲਰ ਕਰੇਂਗੇ ਅਭੀ?
हाँ, कलर होगा।
ਹੋਰ ਕਿਆ ਕਿਆ?
कलर, मूछ, जिसके सजावट, हिल, कलर पेपर।
ਠੀਕ ਆ।
में बांसों की कोई गिनती नहीं है, अनगिनत बांस।
बांस गिनती नहीं है।
Biggest Ravan in the Punjab. ਆਹ ਵਾ ਜੀ ਧੜ ਪਏ ਤੇ ਬਾਹਾਂ ਲੱਗੀਆਂ ਰਾਵਣ, ਤੇ ਥੱਲੇ ਜਾ ਕੇ ਲਾਗੋ ਦਿਖਾਉਨੇ ਆ ਅੰਦਰ ਕੀ ਜਾਲ ਜਾ ਬਣਿਆ। ਮੈਂ ਤੁਹਾਨੂੰ ਦੱਸਦਾ ਤੁਹਾਡੀ ਜਾਣਕਾਰੀ ਕਿ ਪਟਾਕੇ ਅਣਗਿਣਤ ਪਟਾਕੇ ਦੇ ਵਿੱਚ ਪੈਣੇ ਨੇ, ਜੋ ਕਿ ਪਟਾਕਿਆਂ ਦੀ ਵੀ ਗਿਣਤੀ ਹੈ ਨਹੀਂ ਆ। ਤੇ ਆਓ ਦੋ ਦੋ ਰਹਿ ਗਏ। ਆਓ ਵੀ ਮਿੱਤਰੋ, ਚੰਡੌਲ ਚੱਲ ਗਿਆ ਜਿਹਦੇ ਚੰਡੌਲ ਦੇ ਨਜ਼ਾਰੇ ਵੇਖੋ, ਵਾਹ ਵਾਹ ਕਿਆ ਬਾਤ ਆ, ਕਹਿ ਨਜ਼ਾਰਾ। ਆਹ ਪੰਘੂੜਾ ਵੇਖੋ ਕਿੱਡਾ ਘੈਂਟ ਯਾਰ ਘੁੰਮਦੇ ਆ, ਵੇਖੋ ਪੂਰਾ ਉੱਪਰ ਤੱਕ ਪੁੱਠਾ ਹੋ ਜਾਂਦਾ ਬੰਦਾ ਜੋ ਜਾਂਦਾ, ਉਹ ਵੇਖੋ ਪੁੱਠੇ ਹੋ ਗਏ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪੂਰੇ ਇੰਡੀਆ ਵਿੱਚ ਬਾਰਾਂ ਅਕਤੂਬਰ ਨੂੰ ਦੁਸਹਿਰਾ ਮਨਾਇਆ ਜਾਣਾ ਵਾ ਤੇ ਫੁੱਲ ਜ਼ੋਰਾਂ ਸ਼ੋਰਾਂ ਨਾਲ ਸਾਰੇ ਇੰਡੀਆ ਵਿੱਚ ਤਿਆਰੀਆਂ ਚੱਲਣ ਦੀਆਂ। ਉਵੇਂ ਹੀ ਤਿਆਰੀ ਆਪਣੇ ਪੰਜਾਬ ਦੇ ਸ਼ਹਿਰ Ludhiana ਵਿੱਚ ਹੋਂਦੀ ਆ ਤੇ ਬਿਗੇਸਟ ਰਾਵਣ ਜਿੱਥੇ ਬਣਦਾ ਵਾ, ਕਿਵੇਂ ਤਿਆਰੀ ਕਰਦੇ ਨੇ ਕਾਰੀਗਰ, ਕਦੋਂ ਦਾ ਤਿਆਰੀਆਂ ਹੋਣਦੀਆਂ ਤੇ ਕਿੰਨੇ ਪਟਾਕੇ ਦੇ ਵਿੱਚ ਪੈਣੇ ਨੇ, ਅੱਜ ਦੇ ਵੱਲੋਂ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ। ਆਓ ਗੱਲਬਾਤ ਕਰਦੇ ਉਹਨਾਂ ਤੇ ਇਸ ਵਲੋਗ ਵਿੱਚ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਸੋ ਰਾਵਣ ਇੱਥੇ ਬਣਦਾ ਪਿਆ ਵਾ, ਆਹ ਧੜ ਇੱਧਰ ਸਾਰੇ ਪਏ ਆ ਤੇ ਬਾਵਾਂ ਲੱਤਾਂ ਉਹਨਾਂ ਦੀਆਂ ਸਾਰਾ ਮਤਲਬ ਸਿਰ ਤੋਂ ਲੈ ਕੇ ਪੈਰਾਂ ਤੱਕ ਹਰ ਇੱਕ ਚੀਜ਼ ਉੱਤੇ ਬਣਦੀ ਪਈ ਆ, ਕਾਰੀਗਰ ਬਣਾਉਣ ਦੇ ਲੱਗੇ ਆ। ਉੱਪਰ ਜਾ ਕੇ ਤੁਹਾਨੂੰ ਕੱਲੀ ਕੱਲੀ ਚੀਜ਼ ਡਿਟੇਲ ਨਾਲ ਵਿਖਾਉਂਦੇ ਆ ਕਿਵੇਂ ਬਣਦੀ ਆ, ਕਿਵੇਂ ਕਿੱਦਾਂ ਟਾਈਮ ਲੱਗਦਾ, ਕੀ ਚੀਜ਼ ਆ। ਉਹ ਉੱਪਰ ਚੱਲਦੇ ਤਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਤੇ ਦਿਖਾਉਂਦੇ ਤੁਹਾਨੂੰ ਹਰ ਚੀਜ਼ ਉੱਤੇ। ਤੇ ਹੁਣ ਇੱਧਰ ਵੇਖੋ ਯਾਰ, ਆਹ ਆਟਾ ਉਟਾ ਰੱਖਿਆ, ਲੇਵੀ ਬਣਾਉਣੀ ਇਹਨਾਂ ਦੀ। ਆਹ ਜੀ ਰਾਵਣ ਦਾ ਫੇਸ, ਇਹਨੂੰ ਕਲਰ ਕੁਲਰ ਅਜੇ ਹੋਣਾ ਦੋ ਤਿੰਨ ਦਿਨਾਂ ਬਾਅਦ ਤਿਆਰੀ ਹੋਣ ਦੀ। ਆਹ ਵੇਖੋ ਕਿੱਡਾ ਤਗੜਾ ਸਿਰ ਆ, ਇੱਥੋਂ ਲੈ ਕੇ ਤੇ ਆ ਫੇਸ ਆ ਤੇ ਆਹ ਆ ਗਿਆ ਕੁੰਭਕਰਨ ਦਾ। ਇਦਾਂ ਸਿਰੇ ਸਾਰੇ ਫੇਸ ਬਣੇ ਆ, ਕੁੰਭਕਰਨ, ਫੇਰ ਆ ਗਿਆ ਆਪਣਾ ਮੇਘਨਾਥ, ਇਹ ਤਿੰਨ ਚਾਰ ਫੇਸ ਬਣੇ ਇੱਥੇ। ਆਹ ਵੇਖੋ ਛੋਟਾ ਫੇਸ, ਮਤਲਬ ਸਾਰੇ ਫੇਸ ਬਣੇ ਆ ਕਿੰਨੇ ਵਧੀਆ ਤਰੀਕੇ ਨਾਲ, ਕਿੰਨਾ ਟਾਈਮ ਲੱਗਾ ਯਾਰ। ਤੇ ਵੇਖੋ ਕਿੰਨਾ ਘੈਂਟ ਯੂਨੀਕ ਜਿਹਾ ਲੱਗਣ ਡਿਆ ਫੇਸ, ਬੜੇ ਤਗੜੇ ਤਗੜੇ ਬਣਾਏ ਆ। ਆਹ ਵੇਖੋ ਮਟੀਰੀਅਲ ਤਿਆਰ ਕੀਤਾ, ਆਹ ਵੇਖੋ ਕਿੰਨਾ ਕੁਛ ਤਿਆਰ ਹੋਇਆ, ਕਿੰਨੀ ਮਿਹਨਤ ਤੇ ਲਾਗਤ ਲੱਗੀ ਆ। ਆਹ ਸਾਰੇ ਫੇਸ ਪਏ ਆ ਤੇ ਇੱਥੇ ਇਹਨਾਂ ਦਾ ਕਿੱਟਾਂ ਕੁੱਟਾਂ ਪਈਆਂ, ਸਮਾਨ ਸਮਾਰਾ ਪਿਆ ਵਾ, ਕਿਉਂਕਿ ਇੱਥੇ ਰਹਿਣ ਦੇ। ਤੇ ਇੱਥੇ ਆਹ ਵੇਖੋ ਅਖਬਾਰ ਰਹਿੰਦੀ ਰੱਦੀ, ਸਾਰਾ ਕੁਛ ਇੱਥੇ ਆ ਮਟੀਰੀਅਲ ਇਹਦੇ ਵਿੱਚ ਭਰਿਆ ਵਾ, ਇੱਥੋਂ ਹੀ ਰੈਡੀ ਹੋਣ ਡਿਆ। ਤੇ ਆ ਕਿੱਟਾਂ ਕੁੱਟਾਂ ਪਈਆਂ ਇੱਥੇ ਰਹਿਣ ਦੇ ਉਦੋਂ ਦੇ। ਆਹ ਵੇਖੋ ਸਾਰਾ ਕੁਛ, ਆ ਬਾਂਸ ਬੂੰਸ ਪਏ ਆ, ਸਾਰੇ ਫੇਸ ਲੱਗਣੇ ਉੱਤੇ, ਰੈਡੀ ਹੋਣਾ ਜੇ ਪੂਰਾ। ਤੇ ਕਲਰ ਕਲਰ ਕਰੇਂਗੇ ਅਭੀ?
हाँ, कलर होगा।
और क्या क्या?
कलर, मूछ, जिसके सजावट, हिल, कलर पेपर सारा वो।
ठीक है, तो कब से यहाँ रह रहे हो आप?
मैं मेरे को हो गई ना कम से कम बारह साल।
ना ना, कब से अभी जब बना रहे हो रावण?
ये तो हमारे ठेकेदार को पता है, ठेकेदार के जो परदादा परदादा से चलता आ रहा है ये सब, पैंतीस छत्तीस साल से काम कर रहे हैं।
ठीक है ठीक है ठीक है ठीक है। ये सभी फेस ही हैं?
हाँ, ऐसा ही ठेकेदार।
ठीक है ठीक है, ये सभी फेस हैं इसमें। ਆ ਸਾਰੇ ਫੇਸ ਹੈ ਯਾਰ। ਆ ਵੇਖੋ ਕਿੰਨਾ ਵਧੀਆ ਚੀਜ਼ਾਂ ਲੱਗਣੀਆਂ, ਮਤਲਬ ਸਾਰੇ ਤਿਆਰ ਹੋਣ ਆ। ਆ ਵੀ ਵਿੱਚ ਲੱਗਣਾ ਰਾਵਣ ਦੇ ਧੜ ਦੇ, ਤੇ ਬਹੁਤ ਘੈਂਟ ਘੈਂਟ ਚੀਜ਼ਾਂ ਬਣਾਈਆਂ ਵੇਖੋ।
ਕੱਲੀ ਕੱਲੀ ਚੀਜ਼ ਨੂੰ ਵੇਖੋ ਯਾਰ ਕਿੱਦਾਂ ਬੰਨਿਆ ਇਹਨਾਂ ਨੇ। ਆਹ ਵੇਖੋ, ਇਹ ਰਾਵਣ ਮੇਕਿੰਗ ਬਣਦਾ ਪਿਆ, ਪੂਰਾ ਡਿਜ਼ਾਈਨ ਤਿਆਰ ਹੋਣ ਦਿਆ ਵਾ। ਬਹੁਤ ਖਤਰਨਾਕ ਡਿਜ਼ਾਈਨ ਆ ਤੇ ਸਭ ਤੋਂ biggest Ravan in the Ludhiana, biggest Ravan in the Punjab ਆਪਣੇ। ਤੇ ਵੇਖੋ ਵਾਂਸ ਕਿੰਨਾ, ਵਾਂਸ ਵੀ ਪੁੱਛਦੇ ਆ ਕਿੰਨੀ ਵਾਂਸ ਲੱਗਾ, ਕੀ ਪ੍ਰਾਈਜ਼, ਕੀ ਇਹਨਾਂ ਨੂੰ ਖਰਚਾ ਲੱਗਾ, ਪੁੱਛਦੇ ਸਾਰੀ। ਆ ਜਾਓ। ਆ ਸਾਡੇ ਅਖਿਲ ਭਈਆ ਵਾ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਰਾਵਣ ਕਿੱਦਾਂ ਬਣਦਾ, ਕੀ ਬਾਂਸ। अखिल भाई बताना, सबसे बड़ा रावण यही बनता है?
पंजाब से सबसे बड़ा रावण है।
ठीक है,
ਤੇ ਇਹਦੇ ਵਿੱਚ ਵਾਂਸ ਕਿੰਨਾ ਕੁ ਲੱਗ ਜਾਂਦਾ
में बांसों की कोई गिनती नहीं है, अनगिनत बांस।
इस बांस गिनती नहीं है।
ਤੇ ਬਰੂਦ ਕਿੰਨਾ ਕੁ ਪੈ ਜਾਂਦਾ ਇਹਦੇ ਪਟਾਕੇ ਵਗੈਰਾ?
बारूद तो हम नहीं डालते, बारूद तो रेडीमेड आता है।
अच्छा, रेडी आप करते हो तो सेटअप कैसे होता होगा इसका?
नहीं नहीं, यहाँ पे सेट नहीं करते, यहाँ पे फेंकते हैं, ऐसे इस तरीके से फेंकते हैं।
अच्छा अच्छा, नहीं इसमें नहीं करते हम,
इस रावण में नहीं करते।
रावण में नहीं भी, पटाखा भी इसमें डालते नहीं है।
इधर हटो, पटाखा डालते हैं इसमें, पटाखा नीचे नीचे लगता है, यहाँ पे ऐसे फेंकते हैं इस तरीके से।
ठीक है भाई, तो पटाखा आप तो नहीं लगाते होगे ना?
नहीं नहीं,
ਤੇ ਤੁਸੀਂ ਕਿੰਨੇ ਸਮੇਂ ਤੋਂ ਇੱਥੋਂ ਹੈਗੇ ਹੋ?
दो हज़ार चार से
ਦੋ ਹਜ਼ਾਰ ਚਾਰ ਤੋਂ ਤੇ ਹੈਗੇ, ਪਰ ਮਤਲਬ ਆਏ ਕਿ- ਕਿੰਨੇ ਦਿਨਾਂ ਦੇ ਇੱਥੇ ਹੁਣ ਹੈਗੇ?
पैंतालीस दिन हो गए, एक महीना एक महीना करीब समय हो गया,
अभी डेढ़ डेढ़ महीना हो गया ना, डेढ़ महीना हो गया, डेढ़ महीने से बना रहे हैं।
डेढ़ महीना
ठीक ठीक ठीक। अभी रावण का बारह को दशहरा है ना मेरे ख्याल से, नहीं बारह को दशहरा, बारह रेडी हो जाएगा बारह तक।
है। बारह तारीख को, बारह तारीख बारह को
भाई टोटल कितने बनेंगे जहाँ वैसे?
तीन बनेंगे।
तीन बनेंगे ना, रावण, कुंभकर्ण और मेघनाथ।
ये रावण एक सौ पच्चीस फुट का है, कुंभकर्ण मेघनाथ साठ साठ फुट के।
एक
ਵੈਸੇ ਤੁਸੀਂ ਸਾਰੇ ਆਏ ਕਿੱਥੋਂ ਹੋ?
आगरा।
अच्छा आगरे तो आए हो, ठीक है ठीक।
ਅੱਛਾ, ਪਤਾਲੀ ਦੇ ਤੋਂ ਇੱਥੋਂ। ਤੇ ਖਾਣਾ ਪਾਣੀ ਕਿੱਦਾਂ ਬਣਾਉਂਦੇ ਮਜੇ?
एक महीना करीब हो गया, पैंतालीस दिन हो जाएंगे जब तक रावण जलेगा।
अच्छा अच्छा अच्छा
खाना पीना यहीं बनाते हैं, होटल से मंगा लेते हैं, जैसा टाइम होता है उस तरीके से मंगा लेते हैं।
अच्छा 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 अच्छा।
ਭਈਆ ਤਿਆਰੀ ਕਰਨ ਦੇ ਪੂਰੀ, ਬਾਰਾਂ ਨੂੰ ਹੈਗਾ ਦੁਸਹਿਰਾ ਤੇ ਰੋਟੀ ਪਾਣੀ ਇੱਥੋਂ ਹੀ ਮੰਗਾਉਂਦੇ ਆ, ਕਦੀ ਹੋਟਲ 'ਚੋਂ ਖਾ ਪੀ ਲੈਂਦੇ ਆ, ਬਾਕੀ ਤਿਆਰੀ ਰੈਡੀ ਦੇ ਆ। ਅਬ ਕੀ ਬਣਾ ਰਹੇ ਹੋ ਜੀ?
ये भी रावण ही बन रहे हैं।
ਰਾਵਣ ਹੀ ਹੈ, ਠੀਕ ਆ, ਰਾਵਣ ਹੀ ਬਣ ਰਹੇ ਆ। ਇੱਥੇ ਖਾਣਾ ਖੁਣਾ ਬਣਾਉਂਦੇ ਆ ਯਾਰ। ਆਹ ਵੇਖੋ ਸਾਰਾ ਸਮਾਨ ਪਿਆ ਆ ਵਾ ਇੱਥੇ, ਰੈਡੀ ਰੂਡੀ ਕਰਦੇ, ਬਾਕੀ ਇੱਕ ਬਾਹਰੋਂ ਮੰਗਾ ਲੈਂਦੇ ਆ। ਤਾਂ ਲੇਵੀ ਤਿਆਰ ਹੁੰਦੀ ਪਈ, ਇੱਕ ਆਹ ਕਾਰੀਗਰ ਆ। ਤੇ ਆਹ ਵੇਖੋ ਲੇਵੀ ਇਦਾਂ ਦੀ ਆ ਤਿਆਰ ਹੁੰਦੀ ਆ ਤੇ ਇੱਦਾਂ ਚਿਪਕਾਉਂਦੇ ਆ, ਇੱਕ ਆ ਦੋ ਤੇ ਤੀਜੇ ਉਹ ਕਰਕੇ। ਤੇ ਮਤਲਬ ਕਾਰੀਗਰ ਹੈਗੇ ਇੱਥੇ ਆ, ਫੇਸ ਬਣਾਉਂਦੇ ਆ ਅੱਠ ਦਾ ਤੇ ਇੱਥੇ ਫੇਸ ਹੀ ਬਣਾ ਛੱਡੇ ਇਹਨਾਂ ਨੇ। ਬਾਕੀ ਜਿਹੜੀ ਬਾਹਾਂ ਦੇ ਧੜ ਆ ਉਹ ਥੱਲੇ ਆ ਤੇ ਥੱਲੇ ਆ ਕੇ ਤੁਹਾਨੂੰ ਦਿਖਾਉਂਦੇ ਆ ਤੇ ਰਾਵਣ ਕਿੰਨੇ ਫੁੱਟ ਦਾ ਇਹ ਵੀ ਤੁਹਾਨੂੰ ਥੱਲੇ ਆ ਕੇ ਦੱਸਦੇ ਆ। ਤੇ ਆਜੋ ਚੱਲਦੇ ਆ, ਇੱਥੇ ਫੁੱਲ ਜ਼ੋਰ ਸ਼ੋਰ ਤਿਆਰੀ ਹੋਣ ਦੀ ਆ। ਆਹ ਵਾ ਜੀ ਧੜ ਪਏ ਤੇ ਬਾਹਾਂ ਲੱਗੀਆਂ ਰਾਵਣ ਤੇ ਥੱਲੇ ਜਾ ਕੇ ਲਾਗੋਂ ਦਿਖਾਉਂਦੇ ਆ ਅੰਦਰ ਕੀ ਜਾਲ ਜਾ ਬਣਿਆ। ਤੇ ਪਿਛਲੇ ਪਾਸੇ ਤੁਸੀਂ ਵੇਖ ਲਿਓ ਮੇਲਾ, ਬਹੁਤ ਤਕੜਾ ਮੇਲਾ ਲੱਗਦਾ ਰਾਤ ਨੂੰ ਯਾਰ, ਇਹਦਾ ਦਿਖਾਵਾਂਗੇ ਆਪਾਂ। ਫਿਲਹਾਲ ਹੁਣ ਥੱਲੇ ਚੱਲਦੇ ਆ ਤੇ ਥੱਲੇ ਆ ਕੇ ਮਾਹੌਲ ਦਿਖਾਉਂਦੇ। ਕਿਤਨੇ ਕਾਰੀਗਰ ਹੋ ਟੋਟਲ?
पच्चीस,
ਪੱਚੀ ਕਾਰੀਗਰ ਆ ਯਾਰਾ ਸਾਰੇ। ਬਾਕੀ ਬਾਕੀ ਕਿੱਥੇ ਆ?
बाकी सब साइड पर गए।
ਸਾਈਡ ਮੇ ਮਤਲਬ ਇਧਰ ਉਧਰ ਹੋਂਗੇ, ਕੰਮ ਕਰ ਰਹੇ ਆ ਸਭੀ, ਹਨਾ। ਹੁਣ ਉੱਪਰੋਂ ਆਪਾਂ ਥੱਲੇ ਆ ਗਏ ਆ ਜੀ ਤੇ ਵਾਂਸ ਦੀ ਆਂਦੇ ਅਣਗਿਣਤ ਵਾਂਸ ਲੱਗੇ ਆ। ਤੇ ਆਹ ਹੈਗਾ ਕੁੰਭਕਰਨ, ਇਹ ਵੀ ਹੈਗਾ ਸੱਠ ਫੁੱਟ ਦਾ, ਇਹਦੇ ਵਿੱਚ ਵੀ ਪਟਾਕੇ ਪੈਣੇ ਆ, ਬਹੁਤ ਜ਼ਿਆਦਾ ਪਟਾਕੇ ਪੈਣੇ ਆ। ਤੇ ਆਹ ਵੇਖੋ ਅੰਦਰ ਮੇਕਿੰਗ ਇਦਾਂ ਹੋਈ ਆ, ਕਿੰਨਾ ਸੋਹਣਾ ਡਿਜ਼ਾਈਨ ਲੱਗਣ ਦਾ। ਤੇ ਪਰਾਲੀ ਪਰੂਲੀ ਭਰਨੀ ਪਟਾਕੇ ਦੇ ਵਿੱਚ ਅਜੇ ਲੱਗਣੇ ਆ।
ਇਹ ਆ ਕੁੰਭਕਰਨ, ਕੁੰਭਕਰਨ 'ਚ ਅੱਜ ਪਟਾਕੇ ਭਰੇ ਜਾਣੇ ਆ ਤੇ ਲਾਗੇ ਹੀ ਇਹਦੇ ਹੈਗਾ ਮੇਘਨਾਥ, ਇਹ ਵੀ ਸੱਠ ਫੁੱਟ ਦਾ, ਇਹ ਦੋਵੇਂ ਹੈਗੇ ਸੱਠ ਸੱਠ ਫੁੱਟ ਦੇ। ਤੇ ਇਹਨੂੰ ਵੀ ਤਿਆਰ ਕਰਨ, ਤਿਆਰ ਹੋ ਹੀ ਗਏ ਆ, ਬਸ ਇਹਨਾਂ ਵਿੱਚ ਪਰਾਲੀ ਭਰਨੀ ਆ ਤੇ ਜਿਹੜੇ ਉਹਨਾਂ ਦੇ ਮੁਕੜ ਮਾਕੜ ਉੱਪਰ ਲੱਗਣੇ ਇਹਦੇ ਅਜੇ ਤੇ ਪਟਾਕੇ ਭਰਨੇ ਬਸ। ਬਾਕੀ ਇਹਦੇ ਵੀ ਅੰਦਰੋਂ ਵੇਖੋ ਯਾਰ ਕਿੰਨਾ ਬਾਂਸ ਲਾਇਆ ਵਾ, ਕਿੰਨੇ ਜ਼ਬਰ ਜ਼ੋਰ ਨਾਲ ਵੇਖੋ ਬੰਨਿਆ ਹੋਇਆ ਇਹਨਾਂ ਨੂੰ ਤਰੀਕੇ ਨਾਲ, ਵੇਖੋ ਕਿੰਨਾ ਹਿਲਦਾ ਨਹੀਂ ਆ। ਤੇ ਇੱਧਰ ਨਾਲ ਹੀ ਆਂਦਾ ਫਿਰ ਰਾਵਣ, ਜਿਹੜਾ ਕਿ ਇੱਥੋਂ biggest Ravan in the Punjab, biggest Ravan in the Ludhiana, ਇੱਕ ਸੌ ਪੱਚੀ ਫੁੱਟ। ਹੋਰ ਕਿਤੇ ਵੀ ਪੰਜਾਬ ਦੇ ਵਿੱਚ ਐਡਾ ਵੱਡਾ ਤਗੜਾ ਰਾਵਣ ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗਾ, ਸਿਰਫ ਤੇ ਸਿਰਫ ਲੁਧਿਆਣਾ ਦੇ ਸ਼ਹਿਰ ਵਿੱਚ ਵੇਖਣ ਨੂੰ ਤੁਹਾਨੂੰ ਇਹ ਰਾਵਣ ਮਿਲੂਗਾ। ਤੇ ਇਹਦੇ ਵੀ ਵਿਖਾਉਂਦੇ, ਵੇਖੋ ਯਾਰ ਇਹਨੂੰ ਕਿੱਦਾਂ ਮਤਲਬ ਬੰਨਿਆ ਹੋਇਆ, ਇਹਨੂੰ ਪੂਰੇ ਬਾਹਾਂ ਵੀ ਬੜੀਆਂ ਤਗੜੀਆਂ ਤਗੜੇ ਤੇ ਜੇ ਪਟਾਕਾ ਪੈਣਾ ਨਾ, ਮੈਂ ਤੁਹਾਨੂੰ ਦੱਸਦਾ ਤੁਹਾਡੀ ਜਾਣਕਾਰੀ ਕਿ ਪਟਾਕੇ ਅਣਗਿਣਤ ਪਟਾਕੇ ਦੇ ਵਿੱਚ ਪੈਣੇ ਨੇ, ਜੋ ਕਿ ਪਟਾਕਿਆਂ ਦੀ ਵੀ ਗਿਣਤੀ ਹੈ ਨਹੀਂ ਆ। ਆਹ ਵੇਖੋ ਕਿੱਦਾਂ ਜਾਲ ਜਿਹਾ ਬੰਨਿਆ ਵਾ। ਤੇ ਉਧਰੋਂ ਪਾਸੇ ਵਿਖਾਉਂਦੇ ਆ ਹੁਣ ਤੁਹਾਨੂੰ। ਆ ਸਾਰਾ ਰਾਵਣ ਹੈ ਤੇ ਲਾਗੇ ਆ ਸਾਰੇ ਪਏ ਹੋਏ ਆ ਕਾਰੀਗਰ। ਆਹ ਹੈਗਾ ਰਾਵਣ ਇੱਕ ਸੌ ਪੱਚੀ ਫੁੱਟ ਦਾ ਤੇ ਆਹ ਇਹਦਾ ਬੇਸ ਬਣਿਆ ਪਿਆ ਨੀਚੇ ਵਾਲਾ, ਉੱਪਰ ਵਾਲੇ ਕਈ ਹੋ ਗਏ ਆ, ਬਾਕੀ ਤਿਆਰ ਕਲਰ ਹੋਣਾ ਇਹਨੂੰ। ਤੇ ਉਹਨਾਂ ਨੂੰ ਪੁੱਛਿਆ ਚਾਰ ਦੇ ਮਤਲਬ ਪੰਜ ਤੱਕ ਹੋ ਜਾਣਾ। ਹੁਣ ਮਗਰਲੇ ਬੈਕ ਸਾਈਡ ਚੱਲਦੇ ਤੇ ਉਧਰ ਹੋਣੇ ਜਾਲ। ਹੁਣ ਇੱਧਰਲੇ ਪਾਸੇ ਆਏ ਆ ਤੇ ਵਿਖਾਉਂਦੇ ਆ ਤੁਹਾਨੂੰ ਕੁੰਭਕਰਨ, ਮੇਘਨਾਥ ਤੇ ਰਾਵਣ। ਰਾਵਣ ਚ ਇੰਨਾ ਕੁ ਬਾਂਸ ਲੱਗਾ ਨਾ, ਇਹਦੀ ਗਿਣਤੀ ਨਹੀਂ ਹੈਗੀ ਕੋਈ, ਅਣਗਿਣਤ ਬਾਂਸ ਲੱਗੇ। ਵੇਖੋ ਜਾਲ ਜਿਹਾ ਵੱਜਾ ਕਿਵੇਂ ਨਾ, ਘੁੰਮਣ ਘੇਰੀ ਕੋਈ ਜੰਗਲਾ ਜਿਹਾ ਹੋਵੇ ਜਿਵੇਂ ਨਾ ਤਾਰਾਂ ਨਾਲ ਵੱਜੀ ਹੋਣ। ਐ ਪੂਰਾ ਵੇਖੋ ਅੰਦਰ ਇੱਕ ਵਾਰੀ ਕੀ ਬਣਾਇਆ ਅੰਦਰ, ਮਤਲਬ ਬਹੁਤ ਮਿਹਨਤ ਲੱਗੀ ਆ ਤੇ ਕਈ ਸਾਲਾਂ ਤੋਂ ਇੱਥੇ ਬਿਗੇਸਟ ਰਾਵਣ ਬਣਦਾ ਆਉਂਦਿਆ ਵਾ। ਤੇ ਇਹਨੂੰ ਵੀ ਡੇਢ ਤੋਂ ਦੋ ਮਹੀਨੇ ਲੱਗੇ ਬਣਾਉਣ ਵਿੱਚ, ਬਹੁਤ ਮਿਹਨਤ ਤੇ ਲਾਗਤ ਲੱਗੀ। ਤੇ ਘੱਟੋ ਘੱਟ ਇਹ ਪਟਾਕਾ ਪਾਊਗਾ ਡੇਢ ਦੋ ਲੱਖ ਵਿੱਚ, ਸਾਰਿਆਂ ਦੇ ਵਿੱਚ ਡੇਢ ਤੋਂ ਦੋ ਲੱਖ ਦੇ ਵਿੱਚ ਵਿੱਚ ਮੇਰੇ ਹਿਸਾਬ ਨਾਲ ਡੇਢ ਤੋਂ ਦੋ ਲੱਖ ਦੇ ਇਕੱਲੇ ਵਿੱਚ ਪਟਾਕਾ ਪਾਊਗਾ। ਬਾਕੀਆਂ ਨੂੰ ਕੁੱਲ ਕੁੱਲ ਮਿਲਾ ਕੇ ਤਿੰਨ ਤਿੰਨ ਢਾਈ ਤੋਂ ਤਿੰਨ ਲੱਖ ਵਿੱਚ ਸਾਰੇ ਪਟਾਕੇ ਪੈਣਗੇ। ਤਾਂ ਨਿਚਲਾ ਬੇਸ ਆ। ਹੁਣ ਮੇਲੇ ਦਾ ਤੁਹਾਨੂੰ ਥੋੜਾ ਦ੍ਰਿਸ਼ ਦਿਖਾ ਦਿੰਦੇ ਆ, ਕਿਉਂਕਿ ਇੱਥੇ ਰੌਣਕ ਹੋਣੀ ਨਹੀਂ ਆ। ਆਹ ਵਾ ਜੀ ਮੇਲਾ, ਦੁਪਹਿਰ ਦਾ ਹੈਗਾ ਟਾਈਮ, ਕੁਝ ਬਾਰਾਂ ਕੁ ਵਜੇ ਹੋਣੇ ਆ ਤੇ ਇਸ ਵੇਲੇ ਕੋਈ ਰੌਣਕ ਨਹੀਂ। ਰਾਤ ਨੂੰ ਤੁਸੀਂ ਆਓਗੇ ਨਾ ਸੱਤ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਥੇ ਰੌਣਕ ਤੁਹਾਨੂੰ ਵੇਖਣ ਨੂੰ ਮਿਲੂਗੀ ਇੰਨੀ ਕੁ ਜ਼ਿਆਦਾ। ਦਰੇਸੀ ਗਰਾਊਂਡ ਵਿੱਚ ਮੇਲਾ ਲੱਗਾ ਪਿੱਛੇ ਤੇ ਹਰ ਸਾਲ ਇੱਥੇ ਰਾਵਣ ਸੜਦਾ ਬਾਰਾਂ ਤਰੀਕ ਨੂੰ। ਤੇ ਹੁਣ ਰਾਤ ਦਾ ਤੁਹਾਨੂੰ ਦ੍ਰਿਸ਼ ਦਿਖਾਉਂਦੇ।
Three hours later.
ਸੋ ਮਿੱਤਰੋ, ਤੁਹਾਨੂੰ ਦਿਨ ਦਾ ਮਾਹੌਲ ਵਿਖਾਇਆ ਸੀ, ਉਦੋਂ ਕੁਛ ਵੀ ਨਹੀਂ ਰਸ਼ ਹੈਗਾ, ਸਾਰਾ ਇੱਦਾਂ ਖਾਲੀ ਤੇ ਰਾਵਣ ਦਾ ਬਣਦਾ ਦਿਖਾਇਆ ਕਿਵੇਂ ਬਣਾਉਂਦੇ, ਕਿਵੇਂ ਕਾਰੀਗਰ ਲੱਗੇ। ਸੋ ਹੁਣ ਰਾਤ ਦੇ ਵਜੇ ਆ ਸਾਢੇ ਸੱਤ ਤੇ ਰੌਣਕ ਇਸ ਵੇਲੇ ਫੁੱਲ ਆ, ਭਰ ਚੁੱਕੀ ਮੇਲਾ ਦਰੇਸੀ ਗਰਾਊਂਡ ਵਿੱਚ। ਤੇ ਹੁਣ ਤੁਹਾਨੂੰ ਨਜ਼ਾਰਾ ਦਿਖਾਉਂਦੇ ਰਾਤ ਦਾ। ਤੇ ਆਹੀ ਪੰਘੂੜੇ ਸਪਾਰ ਦੇ ਮੇਲੇ ਲੱਗੇ ਸੀ, ਉਹੀ ਪੰਘੂੜੇ ਹੁਣ ਇੱਥੇ ਵੀ ਲੱਗ ਗਏ ਆ। ਪਾਰਕਿੰਗ ਜੇ ਲਾਉਣੀ, ਪਾਰਕਿੰਗ ਲਈ ਸਾਰਾ ਕੁਝ ਇੱਥੇ ਇੰਤਜ਼ਾਮ ਹੈਗਾ ਵਾ। ਤੇ ਸੋ ਅੱਗੇ ਪੰਘੂੜੇ ਲੱਗੇ ਆ ਤੇ ਐਂਟਰੀ ਆਪਣੀ ਇੱਥੋਂ ਹੋ ਗਈ ਆ, ਐਂਟਰੀ ਇੱਥੋਂ ਹੋਣੀ ਆ। ਬਾਕੀ ਪੁਲਿਸ ਵੀ ਚੈਕਿੰਗ ਲਈ ਹੈਗੀ ਆ, ਇੱਥੋਂ ਐਂਟਰੀ ਹੋ ਗਈ ਆਪਣੀ। ਤੇ ਹੁਣ ਘੁਮਾਉਂਦੇ ਮੇਲਾ ਤੁਹਾਨੂੰ ਸਾਰਾ। ਬਾਈ ਇੱਧਰ ਲੱਗਾ ਮੌਤ ਦਾ ਖੂਹ ਅੰਦਰ,
अभी पिक्चर बाकी है, पिक्चर के गाने देखने वाला भी जले।
ਅਭੀ ਪਿਕਚਰ ਬਾਕੀ। ਰੌਣਕ ਫੁੱਲ ਲੱਗੀ ਆ ਇਸ ਟਾਈਮ, ਦੇਖੋ ਕਿੰਨੇ ਜਾਣਾ ਆ। ਛੋਟੇ ਬੱਚੇ ਵਾਲੇ ਪੰਘੂੜੇ ਵੀ ਹੈਗੇ ਆ, ਬਾਕੀ ਵੱਡੇ ਵਾਲੇ ਆ ਚੰਡੋਲ ਲੱਗੇ। ਵੇਖੋ ਯਾਰ ਰਸ਼ ਫੁੱਲ ਆ।
ਆਹ ਪੰਘੂੜਾ ਬਹੁਤ ਸੋਹਣਾ ਵਾ ਬਾਈ। ਗਰਾਊਂਡ 'ਚ ਖਾਣ ਪੀਣ ਦਾ ਪੂਰਾ ਪ੍ਰਬੰਧ ਹੈਗਾ ਵਾ, ਖਾਣ ਪੀਣ ਦੇ ਫੁੱਲ ਸਟਾਲ ਲੱਗੇ ਆ ਇੱਥੇ, ਖਾਣ ਨੂੰ ਅਵੇਲੇਬਲ ਹੈਗਾ। ਬਾਕੀ ਰਸ਼ ਵਧਣ ਦੇ, ਬੱਚਿਆਂ ਲਈ ਖਿਡੌਣੇ, ਭੂਤ ਵਾਲੇ ਮਾਸਕ, ਸਾਰਾ ਕੁਝ ਹੈਗਾ ਵਾ। ਬਾਕੀ ਇਹ ਰੌਣਕ ਵਧਣ ਦੀ ਫੁੱਲ, ਵੇਖ ਸਕਦੇ ਭੀੜ। ਆਹ ਪੰਘੂੜਾ ਤੇ ਓਏ ਹੋਏ ਹੋਏ ਬਾਈ, ਰੌਣਕਾਂ ਫੁੱਲ ਲੱਗੀਆਂ। ਰਾਤ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਜਿੱਥੇ ਚੱਲ ਜਾਓ ਰਾਤ ਦੇ ਵਿਊ ਦਾ। ਆ ਟ੍ਰੇਨਾਂ ਲੱਗੀਆਂ ਵਾ, ਟਿਕਟ ਇਹਨਾਂ ਦੀ ਨੋਰਮਲ ਅੱਸੀ ਨੱਬੇ ਹੋਣੀ ਆ। ਤੇ ਆ ਜਿਹੜਾ ਮੇਲਾ ਆ ਨਾ, ਇਹ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਰਾਤ ਮੇਲਾ ਰਹਿੰਦਾ ਵਾ, ਵੀ ਪੰਜ ਵਜੇ ਤੋਂ ਬਾਅਦ ਕਦੇ ਵੀ ਆ ਸਕਦੇ ਆ, ਸੱਤ ਤੋਂ ਬਾਰਾਂ ਵਜੇ ਤੱਕ ਮੇਲਾ ਰਹੂਗਾ। ਤਾਂ ਚੰਡੋਲ ਵੇਖੋ ਕਿੱਡੇ ਤਗੜੇ ਤਗੜੇ ਲੱਗੇ ਆ ਮੇਲੇ 'ਚ। ਜੇ ਤੁਸੀਂ ਆਉਣਾ ਤੇ ਆ ਸਕਦੇ, ਦੋ ਤਿੰਨ ਗੇਟ ਹੈਗੇ, ਇੱਕ ਤੇ ਉਹ ਹੈਗਾ ਉਧਰ ਪਾਰਕਿੰਗ ਵਾਲਾ, ਇੱਕ ਦੂਜਾ ਲੋਕੀ ਤੁਰ ਕੇ ਆਉਂਦੇ ਇੱਧਰੋਂ ਆ, ਤੀਜਾ ਇੱਕ ਐਗਜ਼ਿਟ ਵਾਲਾ ਗੇਟ ਹੈਗਾ, ਇੱਧਰੋਂ ਆਉਂਦੇ ਆ ਸਾਰੇ। ਤੇ ਆਹ ਝੂਲੇ ਲੱਗੇ ਆ, ਹੁਣ ਚੱਲਦੇ ਅੱਗੇ ਵੱਲ। ਘੁਮਾ ਦੇ ਘੁਮਾ ਦੇ ਘੁਮਾ ਤਾ ਆਓ ਜੀ, ਤੇ ਉੱਪਰ ਜਾਂਦਾ ਵੇਖਣਾ ਆਪਾਂ। ਲਓ ਵੀ ਹੋ ਗਿਆ ਪੰਘੂੜਾ ਸਟਾਰਟ। ਇਹ ਚੱਲਦਿਆ ਤਾਂ ਇਹ ਓਏ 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 ਆਓ ਜਾਂਦਾ ਤਾਂ ਆਓ ਜਾਂਦਾ ਪੰਘੂੜਾ ਤਾਂ, ਹੌਲੀ ਹੌਲੀ ਵੇਖਿਓ ਕਿੱਥੇ ਜਾਂਦਾ ਏ। ਉਹ ਪੰਘੂੜਾ ਚੱਲਿਆ, ਵੇਖੋ ਕਿੱਥੇ ਚੱਲ ਗਿਆ। ਬੱਲੇ ਬੱਲੇ ਬੱਲੇ, ਆਹ ਤੇ ਜਣੇ ਦੇ ਪੰਘੂੜੇ ਆ ਤੇ ਆਹ ਉਹ ਟਾਵਰ ਤਾਂ ਤੱਕ ਜਾਣਾ ਇਹਨੇ। ਉਹ ਵੀ ਰੌਣਕ ਮੇਲਾ ਫੁੱਲ ਲੱਗਾ ਮੇਲੇ 'ਚ। ਤੇ ਇੱਧਰ ਵੇਖੋ ਨਜ਼ਾਰਾ, ਆਹ ਲੱਗਾ ਚੰਡੋਲ ਬੜਾ ਤਗੜਾ ਵੀ, ਛਪਾਰ ਮੇਲੇ ਵਾਲਾ, ਲਾਈਟਿੰਗ ਫੁੱਲ ਹੋਈ ਆ। ਬਾਕੀ ਰੌਣਕ ਮੇਲਾ ਵੇਖ ਸਕਦੇ। ਉਹ ਵੀ ਮਿੱਤਰੋ ਚੰਡੋਲ ਚੱਲ ਗਿਆ ਜਿਹਦੇ ਚੰਡੋਲ ਦੇ ਨਜ਼ਾਰੇ ਵੇਖੋ, ਵਾਹ ਵਾਹ ਕਿਆ ਬਾਤ ਆ, ਕਹਿ ਨਜ਼ਾਰਾ। ਇੱਧਰ ਬੇੜੀ ਬੱਲੇ ਬੱਲੇ, ਬਹੁਤ ਤਗੜੀ ਬੇੜੀ ਆ, ਬਹੁਤ ਨਜ਼ਾਰਾ ਦੋਵੇਂ ਵੇਖੋ। ਆਏ ਹਾਏ, ਲੈਟਾ ਉਹ ਲੈਟੀ ਕੰਮ ਹੋਇਆ, ਕਹਿੰਦੇ ਲੈਟੋ ਲੈਟੀ
जिसमें भी डाल दोगे ऐसे वो इनाम मिलेगा आपको।
Okay okay okay.
इसमें भी डाल दो ये पचास के छः, जिसमें भी डाल देते हो वो इनाम मिलता है।
पचास के छह देंगे।
ਢੋਲ ਕੇ ਨਿਸ਼ਾਨਾ ਏ
हाँ, ये फ्री वाला है।
ਏ ਆਓ ਦੋ ਦੋ ਰਹਿ ਗਏ। ਇਹ ਨਹੀਂ ਬੰਨੀ, ਹਾਂ ਇਹ ਇੱਥੇ ਨਹੀਂ ਬਣਨੀ ਗੱਲ, ਇਹ ਪੈਸੇ ਜੜਨ ਵਾਲੀ ਗੱਲ ਆ। ਆਦਾ ਮਾਹੌਲ ਚੱਕ ਲੋ, ਪੰਘੂੜੇ ਵੇਖੋ ਕਿੰਨੇ ਸੋਹਣੇ ਸੋਹਣੇ ਪੰਘੂੜੇ ਲੱਗੇ, ਇੱਕ ਉਹ ਚੰਡੋਲ ਲੱਗਾ, ਆਹ ਪੰਘੂੜਾ ਹੀ ਵੱਖਰਾ ਵਾ। ਬਾਕੀ ਰੌਣਕ ਫੁੱਲ ਲੱਗੀ ਇੱਧਰ, ਭੀੜ ਵਿਖਾਉਨੇ ਆ। ਆਹ ਪੰਘੂੜਾ ਵੇਖੋ ਕਿੱਡਾ ਘੈਂਟ ਯਾਰ ਘੁੰਮਦੇ ਆ, ਵੇਖੋ ਪੂਰਾ ਉੱਪਰ ਤੱਕ ਪੁੱਠਾ ਹੋ ਜਾਂਦਾ ਬੰਦਾ ਜੋ ਜਾਂਦਾ। ਉਹ ਵੇਖੋ ਪੁੱਠੇ ਹੋ ਗਏ ਜੀ, ਆਹ ਖਲੋ ਗਿਆ, ਖਲੋ ਗਿਆ ਜੀ। ਬਹੁਤ ਯੂਨੀਕ ਪੰਘੂੜਾ ਵੀ, ਕਿੰਨਾ ਸੋਹਣਾ ਰਾਤ ਦਾ ਨਜ਼ਾਰਾ ਵੇਖੋ ਯਾਰ। ਇੱਧਰ ਵੀ ਲੱਗੇ ਦੋ ਤੇ ਦੋ ਉੱਧਰ ਲੱਗੇ, ਇੱਕ ਉਹ ਇੱਕ ਉੱਧਰ ਬੇੜੀ ਵੀ ਲੱਗੀ ਆ। ਰੌਣਕ ਮੇਲਾ ਫੁੱਲ ਭਰਿਆ ਵੇਲੇ। ਆਹ ਹੈਗਾ ਬ੍ਰੇਕ ਡਾਂਸ, ਇੱਧਰ ਤੇ ਪੂਰੇ ਝੂਟੇ ਆਉਂਦੇ ਕਹਿੰਦੇ।
ਇਹ ਉੱਤਰ ਕੇ ਪਤਾ ਲੱਗੂ ਇਹਨਾਂ ਨੂੰ। ਇਹ ਚੀਕਾਂ ਵੱਜਾਂ ਦੀਆਂ। ਤੇ ਦੁਕਾਨਾਂ ਫੁੱਲ ਲੱਗੀਆਂ ਇੱਧਰ ਵੀ ਖਾਣ ਪੀਣ ਦੀਆਂ। ਆਹ ਵੇਖੋ ਬੱਚਿਆਂ ਲਈ ਖਿਡੌਣੇ, ਦੋਵੇਂ ਪਾਸੇ ਦੁਕਾਨਾਂ ਲੱਗੀਆਂ, ਮਤਲਬ ਘੈਂਟ ਘੈਂਟ। ਆ ਵੇਖੋ ਕਿੰਨੇ ਸੋਹਣੇ ਸੋਹਣੀਆਂ ਚੀਜ਼ਾਂ ਲੱਗੀਆਂ, ਮਤਲਬ ਕਿੰਨੇ ਸੋਹਣੇ ਕੱਪ ਭਾਂਡੇ ਲਾਏ ਆ ਥੱਲੇ, ਸੇਲਾਂ ਲੱਗੀਆਂ ਵਾ ਖਰੀਦਣ ਦੇ। ਵੇਖੋ ਇੱਥੇ ਗਰਾਊਂਡ ਤੇ ਦੁਸਹਿਰਾ ਲੱਗਦਾ ਆ, ਗਰਾਊਂਡ ਤੇ ਇੱਥੇ ਫੁੱਲ ਰਸ਼ ਪੈਣਾ ਦੁਸਹਿਰੇ ਵਾਲੇ ਦਿਨ। ਬਾਕੀ ਇੱਥੋਂ ਯਾਰ ਨਜ਼ਾਰਾ ਚੈੱਕ ਕਰੋ ਇੱਕ ਵਾਰੀ। ਤੇ ਲਾਗੇ ਸਾਈਡ ਤੇ ਪਾਰਕ ਤੇ ਲੋਕੀ ਆਰਾਮ ਕਰਦੇ ਆ, ਸੌ ਜਾਣਾ ਇੱਥੇ ਹੀ, ਕਿਉਂਕਿ ਮੇਲਾ ਚੱਲਣਾ ਰਾਤ ਤੱਕ ਪੂਰਾ ਬਾਰਾਂ ਵਜੇ ਤੱਕ। ਤੇ ਵੇਖੋ ਆਰਾਮ ਕਰਨ ਦੇ ਆ ਤੇ ਇੱਧਰ ਫੁੱਲ ਰਸ਼ ਪਿਆ ਇੱਧਰ ਤੇ ਲੈਟੋ ਲੈਟੀ ਹੋਇਆ ਕੰਮ। ਉਹ ਪੰਘੂੜੇ ਰਹਿ ਗਏ ਪਿੱਛੇ। ਬਈ ਪਾਨ ਖਾਣ ਦੇ ਸਾਰੇ ਵੱਖ ਵੱਖ ਤਰ੍ਹਾਂ ਦੀ ਕੁਆਲਿਟੀ ਵੇਖੋ, ਕਿੰਨੇ ਘੈਂਟ ਪਾਨ ਲੱਗਣ ਦੇ ਆ, ਬਨਾਰਸੀ ਪਾਨ ਏ, ਤੇ ਲੋਕੀ ਖਾਂਦੇ ਆ, ਮਜ਼ੇ ਕਰਦੇ ਆ। ਮੇਲੇ ਦਾ ਪੂਰਾ ਰੌਣਕ ਫੁੱਲ ਭਰੀ ਤੇ ਲੱਖਾਂ ਦੀ ਗਿਣਤੀ ਪਾਰ ਇਸ ਵਾਰ ਮੇਲੇ ਦੇ। ਮੇਲੇ ਦਾ ਰਸ਼ ਚੈੱਕ ਕਰੋ। ਇਹ ਸੀ ਜੀ ਦੇਸੀ ਗਰਾਊਂਡ ਦਾ ਨਜ਼ਾਰਾ। ਸੋ ਮੇਲਾ ਲੱਗਣਾ ਵਾ ਤੇਰਾਂ ਤਰੀਕ ਤੱਕ, ਇਹ ਇਦਾਂ ਹੀ ਲੱਗਾ ਰਹਿਣਾ। ਬਾਰਾਂ ਤਰੀਕ ਨੂੰ ਦੁਸਹਿਰਾ ਤੇ ਤੇਰਾਂ ਨੂੰ ਇਦਾਂ ਲੱਗਾ ਰਹਿਣਾ।